ਪ੍ਰਾਈਵੇਟ ਹਸਪੀਟਲ ਦਾ ਬਿੱਲ ਇੰਸ਼ੋਰੈਂਸ ਕਵਰ ਕਰੂਗੀ ਕਿ ਨਹੀਂ?
ਮੁੱਖ ਮੰਤਰੀ ਸਿਹਤ ਯੋਜਨਾ ਕਾਰਡ ਹੈਗਾ? ਫਿਰ ਕੋਈ ਟੈਨਸ਼ਨ ਨਹੀਂ, ਤੁਹਾਡਾ ਸਾਰਾ ਟ੍ਰੀਟਮੈਂਟ ਕੈਸ਼ਲੈਸ ਹੋ।
ਬਿਨਾਂ ਪੈਸਿਆਂ ਦੇ?
ਜੀ ਹਾਂ।
ਹਰੇਕ ਨਾਗਰਿਕ ਜਿਹੜਾ ਹੈ ਉਹ ਮੁੱਖ ਮੰਤਰੀ ਸਿਹਤ ਕਾਰਡ ਜਦੋਂ ਬਣ ਗਿਆ ਤਾਂ ਉਹ ਦਸ ਲੱਖ ਰੁਪਏ ਦਾ ਮੁਫਤ ਤੇ ਕੈਸ਼ਲੈਸ ਜਿਹੜਾ ਇਲਾਜ ਕਰਾਉਣ ਦੇ ਕਾਬਲ ਵੀ ਹੋਊਗਾ, ਐਲੀਜੀਬਲ ਵੀ ਹੋਊਗਾ।
ਪੰਜਾਬ ਸਰਕਾਰ ਲੈ ਕੇ ਆਈ ਹੈ ਦੁਨੀਆ ਦੀ ਪਹਿਲੀ ਸਿਹਤ ਯੋਜਨਾ। ਹੁਣ ਪੈਸੇ ਦੀ ਘਾਟ ਕਾਰਨ ਕੋਈ ਵੀ ਨਾਗਰਿਕ ਵਧੀਆ ਇਲਾਜ ਤੋਂ ਵਾਂਝਾ ਨਹੀਂ ਰਹੇਗਾ। ਸਿਹਤ ਦਾ ਹੱਕ ਸਭ ਲਈ।
ਪਹਿਲਾਂ ਚੰਡੀਗੜ੍ਹ ਤਰਤਾਲੀ ਬੱਸ ਸਟੈਂਡ ਪੀਆਰਟੀਸੀ ਦਾ ਜਿਹੜਾ ਸਾਡਾ ਡਿਪੂ ਵਰਕਸ਼ਾਪ, ਉੱਥੋਂ ਸਾਰੀ ਚੈਕਿੰਗ ਕੀਤੀ ਹੈ ਤੇ ਹੁਣ ਸਾਡਾ ਲੁਧਿਆਣੇ ਦਾ ਜਿਹੜਾ ਬੱਸ ਸਟੈਂਡ ਆ, ਉੱਥੇ ਸਾਡੇ ਨਾਲ ਜੀਐਮ ਨਵਰਾਜ ਬਾਤੇਚੀ ਤੇ ਹੋਰ ਵੀ ਸਾਡੇ ਅਧਿਕਾਰੀ ਸਾਰਾ ਬੱਸ ਸਟੈਂਡ ਚੈੱਕ ਕੀਤਾ। ਬੱਸਾਂ ਦੇ ਵਿੱਚ ਸਵਾਰੀਆਂ ਨੂੰ ਮੁਸ਼ਕਲਾਂ ਬਾਰੇ ਪੁੱਛਿਆ। ਸਾਰੇ ਲੋਕ ਬੜੇ ਖੁਸ਼ ਨੇ, ਸੰਤੁਸ਼ਟ ਨੇ ਵੀ ਖਾਸ ਕਰਕੇ ਸਾਡੀਆਂ ਬੀਬੀਆਂ ਭੈਣਾਂ, ਜਿਹੜਾ ਫ੍ਰੀ ਦੇ ਵਿੱਚ ਬੀਬੀਆਂ ਦਾ ਬੱਸ ਦਾ ਸਫ਼ਰ ਰੂਟੀਨ ਦੇ ਵਿੱਚ ਚੱਲਦਾ ਪਿਆ, ਉਹਦੇ ਤੋਂ ਸਾਡੀਆਂ ਭੈਣਾਂ ਬੜੀਆਂ ਖੁਸ਼ ਨੇ। ਨਾਲ ਇਹ ਵੀ ਪੁੱਛਿਆ ਵੀ ਕੋਈ ਡਰਾਈਵਰ ਜਾਂ ਕੰਡਕਟਰ ਵੱਲੋਂ ਕਿਤੇ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆਉਂਦੀ, ਕੋਈ ਬੱਸ ਸਟੈਂਡ ਤੇ ਜਾਂ ਕਿਤੇ ਉਤਾਰਦਾ ਨਹੀਂ, ਜਾਂ ਕਿਤੇ ਬੱਸ ਸਟਾਪ ਤੋਂ ਕਿਤੇ ਕੋਈ ਸਵਾਰੀ ਚੁੱਕਣ 'ਚ ਦਿੱਕਤ ਨਹੀਂ ਆਉਂਦੀ। ਤੇ ਉਹ ਭੈਣਾਂ ਸਾਰੀਆਂ ਨੇ ਸੰਤੁਸ਼ਟੀ ਜਤਾਈ ਵੀ ਜਦੋਂ ਵੀ ਕਿਤੇ ਅਸੀਂ ਕਿਤੇ ਜਾਣਾ ਹੁੰਦਾ, ਸਾਨੂੰ ਸਰਕਾਰੀ ਬੱਸਾਂ ਦੇ ਉੱਤੇ ਫ੍ਰੀ ਦੇ ਵਿੱਚ ਜਿਹੜਾ ਵਾ ਉਹ ਸਫ਼ਰ ਮਿਲਦਾ ਆ ਤੇ ਨਾਲ ਸਾਨੂੰ ਕਿਤੇ ਵੀ ਜੇ ਅਸੀਂ ਬੱਸ ਸਟਾਪ ਤੇ ਵੀ ਉਤਰਨਾ ਹੋਵੇ, ਉੱਥੇ ਵੀ ਉਤਾਰਦੇ ਆ, ਜੇ ਬੱਸ ਸਟਾਪ ਤੋਂ ਚੜ੍ਹਨਾ ਹੋਵੇ, ਸਾਨੂੰ ਡਰਾਈਵਰ ਕੰਡਕਟਰ ਵੀਰ ਉੱਥੋਂ ਵੀ ਬੱਸ ਤੇ ਚੜ੍ਹਾ ਲੈਂਦੇ ਆ। ਬਾਕੀ ਸਾਰੀ ਬੱਸ ਸਟੈਂਡ ਦੀ ਸਾਫ਼ ਸਫਾਈ ਦਾ ਜਿਹੜਾ ਉਹਦਾ ਵੀ ਸਾਰਾ ਮੁਆਇਨਾ ਕੀਤਾ। ਬਾਥਰੂਮ ਵੀ ਬੜੇ ਵਧੀਆ ਸਾਫ਼ ਸਨ, ਬੱਸ ਸਟੈਂਡ ਵੀ ਸਾਫ਼ ਆ। ਥੋੜ੍ਹੀ ਜਿਹੀ ਦਿੱਕਤ ਹੈ, ਉਹ ਜੀਐਮ ਸਾਹਿਬ ਨੂੰ ਕਿਹਾ ਵਾ ਵੀ ਜਿਹੜਾ ਬਾਥਰੂਮ ਨੇ ਉਹਨਾਂ ਦੇ ਵਿੱਚ ਵਾਲ ਪੁੱਟੀ ਕਰਾ ਕੇ ਪੇਂਟ ਪੂੰਟ ਕਰਾ ਦੇਣ ਤੇ ਨਾਲ ਲਾਈਟਾਂ ਦਾ ਚੰਗੀ ਤਰ੍ਹਾਂ ਇੰਤਜ਼ਾਮ ਕਰ ਦੇਣ। ਤੇ ਨਾਲ ਇਹਨਾਂ ਨੂੰ ਕਿਹਾ ਵਾ ਵੀ ਮੈਂ ਹਫ਼ਤੇ ਦਸਾਂ ਦਿਨਾਂ 'ਚ ਆਉਂਦਾ ਜਾਂਦਾ ਚੈੱਕ ਕਰਕੇ ਜਾਊਂਗਾ। ਵੀ ਚਲੋ ਸਾਫ਼ ਸਫਾਈ ਵਧੀਆ, ਬੰਦੇ ਜਿਹੜੇ ਬਾਥਰੂਮਾਂ ਦੀ ਜਾਂ ਬੱਸ ਸਟੈਂਡ ਦੀ ਸਾਫ਼ ਸਫਾਈ ਲਈ ਵੀਹ ਬੰਦੇ ਪੱਕੇ ਤੌਰ ਤੇ ਰੱਖੇ ਆ, ਉਹ ਵੇਖਿਆ ਵੀ ਵੀ ਉਹ ਪੋਚਾ ਝਾੜੂ ਸਾਰਾ ਕੰਮ ਕਰਦੇ ਪਏ ਸੀ ਵਧੀਆ ਤਰੀਕੇ ਨਾਲ। ਤੇ ਚਾਹੀਦਾ ਵੀ ਇਹੋ ਹੀ ਆ। ਵੇਖੋ, ਭਾਵੇਂ ਬੱਸ ਸਟੈਂਡ ਆ, ਭਾਵੇਂ ਰੇਲਵੇ ਸਟੇਸ਼ਨ ਆ, ਜਾਂ ਕੋਈ ਤਹਿਸੀਲ ਆ, ਜਾਂ ਕੋਈ ਕਚਹਿਰੀ ਆ, ਉਹਦੇ ਵਿੱਚ ਸਭ ਤੋਂ ਵੱਧ ਜ਼ਰੂਰੀ ਆ ਉੱਥੋਂ ਦੀ ਸਾਫ਼ ਸਫਾਈ। ਸਾਫ਼ ਸਫਾਈ ਹੋਊਗੀ, ਲੋਕੀ ਬਿਮਾਰੀਆਂ ਤੋਂ, ਧੂੜ ਤੋਂ, ਮਿੱਟੀ ਤੋਂ, ਸਾਰੇ ਕੁਝ ਤੋਂ ਬਚਣਗੇ। ਬਾਕੀ ਜਿੱਥੇ ਵੀ ਜਿਹੜੇ ਰੂਟ ਦੀ ਵੀ ਜ਼ਰੂਰਤ ਆ, ਸੰਗਤ ਸਰਕਾਰੀ ਬੱਸਾਂ ਜਿਹੜੀਆਂ ਉਹ ਅੱਗੇ ਆਪਾਂ ਵੇਖਦੇ ਹੁੰਦੇ ਹਾਂ, ਮੇਨ ਰੋਡ ਤੇ, ਹਾਈਵੇ ਤੇ ਚੱਲ ਜਾਈਏ, ਭਾਵੇਂ ਲਿੰਕ ਸੜਕਾਂ ਤੇ ਚੱਲ ਜਾਈਏ, ਪੰਜਾਬ ਦੀ ਸੰਗਤ ਵੀ ਭਲੀ ਭਾਂਤ ਜਾਣੂ ਆ। ਅੱਗੇ ਵੱਡੀ ਗਿਣਤੀ ਦੇ ਵਿੱਚ ਭਾਵੇਂ ਮੇਨ ਸਟੇਟ ਹਾਈਵੇ ਆ ਤੇ ਭਾਵੇਂ ਨੈਸ਼ਨਲ ਹਾਈਵੇ ਤੇ ਭਾਵੇਂ ਲਿੰਕ ਸੜਕਾਂ, ਪ੍ਰਾਈਵੇਟ ਬੱਸਾਂ ਵਾਧੂ ਮਿਲਦੀਆਂ ਹੁੰਦੀਆਂ ਸਨ ਬਾਈ ਤੋਂ ਪਹਿਲਾਂ।
ਤੇ ਹੁਣ ਜਦੋਂ ਦੀ ਬਾਈ ਦੀ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਬਣੀ ਆ, ਉਦੋਂ ਦੀਆਂ ਜਿਹੜੀਆਂ ਪ੍ਰਾਈਵੇਟ ਘਰਾਣਿਆਂ ਦੀਆਂ ਬੱਸਾਂ ਉਹ ਘੱਟ ਦੀਦੀਆਂ ਤੇ ਸਰਕਾਰੀ ਬੱਸਾਂ ਵੱਧ ਦੀਦੀਆਂ। ਅਜੇ ਸਰਕਾਰੀ ਬੱਸਾਂ ਹੀ ਪਾਉਣੀਆਂ ਵੱਧ ਕਿਉਂ ਦੀਦੀਆਂ? ਕਿਉਂਕਿ ਜਿਹੜੀਆਂ ਪ੍ਰਾਈਵੇਟ ਬੱਸਾਂ ਪੁਰਾਣੀਆਂ ਸਰਕਾਰਾਂ ਅਕਾਲੀ ਦਲ ਕਾਂਗਰਸ ਦੇ ਜਿਹੜੇ ਐਮਐਲਏ, ਮੰਤਰੀ, ਮੁੱਖ ਮੰਤਰੀ, ਉਹਨਾਂ ਦੀਆਂ ਆਪਦੀਆਂ ਬੱਸਾਂ ਸੀ, ਇੱਕ ਇੱਕ ਪਰਮਿਟ ਤੇ ਇੱਕ ਇੱਕ ਨੰਬਰ ਤੇ ਤਿੰਨ ਤਿੰਨ ਚਾਰ ਚਾਰ ਬੱਸਾਂ ਚੱਲਦੀਆਂ ਰਹੀਆਂ। ਉਹ ਜਦੋਂ ਦੀ ਬਣੀ ਆ ਆਮ ਲੋਕਾਂ ਦੀ ਸਰਕਾਰ ਦੋ ਹਜ਼ਾਰ ਬਾਈ ਦੀ, ਉਹ ਜਿਹੜੀਆਂ ਨਜਾਇਜ਼ ਬੱਸਾਂ ਚੱਲਦੀਆਂ ਇੱਕੋ ਨੰਬਰ ਤੇ ਤਿੰਨ ਤਿੰਨ ਚਾਰ ਚਾਰ, ਇੱਕੋ ਪਰਮਿਟ ਤੇ ਤਿੰਨ ਤਿੰਨ ਚਾਰ ਚਾਰ, ਉਹ ਪ੍ਰਾਈਵੇਟ ਬੱਸਾਂ ਬੰਦ ਹੋ ਗਈਆਂ ਤੇ ਉਹ ਸਰਕਾਰੀ ਆਪੇ ਵੱਧ ਦਿਸਣ ਲੱਗ ਪਈਆਂ। ਤੇ ਅੱਗੇ ਨਾਲੋਂ ਕਾਂਗਰਸ ਗਵਰਨਮੈਂਟ ਦਾ ਜੋ ਇੱਕ ਸਾਲ ਦਾ ਮਾਰਜਨ ਸੀ ਨਾ, ਜੋ ਮੁਨਾਫਾ ਆਉਂਦਾ ਸੀ, ਉਹਦੇ ਨਾਲੋਂ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਹਰ ਸਾਲ ਉਹਨਾਂ ਦੇ ਇੱਕ ਸਾਲ ਦੇ ਮੁਨਾਫੇ ਨੂੰ ਡਬਲ ਮੁਨਾਫਾ ਆਉਂਦਿਆ, ਡਬਲ ਇਨਕਮ ਆਉਂਦੀ ਆ। ਤੇ ਉਹ ਤਾਂ ਹੀ ਸਾਰਾ ਕੁਝ ਸੰਭਵ ਹੋਇਆ। ਜਿਹੜੀ ਬੱਸਾਂ ਦੇ ਉੱਤੇ ਸਵਾਰੀ ਆ ਜਿਹੜੀ ਉਹ ਨਜਾਇਜ਼ ਬੱਸਾਂ ਚਲਾ ਕੇ ਜਿਹੜਾ ਟੈਕਸ ਚੋਰੀ ਕਰਦੇ ਉਹ ਵੀ ਬੰਦ ਹੋ ਗਿਆ। ਤੇ ਸਭ ਤੋਂ ਵੱਡੀ ਗੱਲ, ਸੁਖਬੀਰ ਸਿੰਘ ਬਾਦਲ ਦੀਆਂ ਜਿਹੜੀਆਂ ਚੱਲਦੀਆਂ ਸੀ ਬੱਸਾਂ ਨਜਾਇਜ਼ ਜਾਇਜ਼, ਸੱਤਰ ਪਰਸੈਂਟ ਸੁਖਬੀਰ ਸਿੰਘ ਬਾਦਲ ਦੀਆਂ ਬੱਸਾਂ ਜਿਹੜੀਆਂ ਵਿਕੀਆਂ। ਕਿਉਂਕਿ ਇਹ ਜਿਹੜੇ ਘਰਾਣੇ ਆ ਨਾ ਵੱਡੇ ਵੱਡੇ, ਭਾਵੇਂ ਕਾਂਗਰਸ ਦੇ ਭਾਵੇਂ ਅਕਾਲੀ ਦਲ ਦੇ ਐਮਐਲਏ, ਮੰਤਰੀ, ਮੁੱਖ ਮੰਤਰੀ ਦੇ ਅਹੁਦਿਆਂ ਤੇ ਰਹੇ ਆ, ਇਹ ਨਫੇ ਦਾ ਕੰਮ ਕਰਦੇ, ਘਾਟੇ ਵਾਲਾ ਕੰਮ ਨਹੀਂ ਕਰਦੇ। ਉਹ ਹੁਣ ਬੱਸਾਂ 'ਚੋਂ ਘਾਟਾ ਪੈਣ ਲੱਗ ਪਿਆ ਜਦੋਂ ਐਕਸਟੈਂਸ਼ਨਾਂ ਰੱਦ ਹੋ ਗਈਆਂ, ਜਿਹੜੇ ਇਹਨਾਂ ਕਲੱਬਿੰਗ ਕੀਤੇ ਸੀ ਪਰਮਿਟ ਉਹ ਰੱਦ ਹੋ ਗਏ, ਤੇ ਜਦੋਂ ਨਿੱਕੇ ਰੂਟ ਰਹਿ ਗਏ ਤੇ ਸੱਤਰ ਪਰਸੈਂਟ ਬੱਸਾਂ ਇਕੱਲੇ ਸੁਖਬੀਰ ਸਿੰਘ ਬਾਦਲ ਦੀਆਂ ਵਿਕੀਆਂ, ਤੇ ਹੋਰ ਕਿੰਨੇ ਲੀਡਰਾਂ ਦੀਆਂ ਕਿੰਨੀਆਂ ਬੱਸਾਂ ਵਿਕੀਆਂ ਹੋਣਗੀਆਂ। ਨਾਲ ਪੰਜਾਬ ਸਰਕਾਰ ਦੀ ਇਨਕਮ ਵਧੀ ਤੇ ਨਾਲ ਲੋਕੀ ਮਾਣ ਨਾਲ ਆਪਦੀ ਸਰਕਾਰੀ ਬੱਸ ਤੇ ਚੜ੍ਹਦੇ ਆ ਵੀ ਇਹ ਸਾਡੀ ਬੱਸ ਆ, ਸਰਕਾਰ ਦੀ ਬੱਸ ਆ, ਆਮ ਲੋਕਾਂ ਦੀ ਬੱਸ ਆ, ਉੱਥੇ ਸਫ਼ਰ ਕਰਦੇ ਆ। ਤੇ ਮਹਾਰਾਜ ਕਿਰਪਾ ਕਰੇ, ਇਹ ਇਹੋ ਜਿਹੀ ਸਰਕਾਰ ਆ ਜੋ ਇਲੈਕਸ਼ਨ ਤੋਂ ਪਹਿਲਾਂ ਕਿਹਾ ਉਹ ਵੀ ਸਾਰਾ ਕੁਝ ਕੀਤਾ, ਤੇ ਉਹਦੇ ਬਾਅਦ ਜਿਹੜੀਆਂ ਗਰੰਟੀਆਂ ਜਿਵੇਂ ਕਿਸਾਨਾਂ ਨੂੰ ਦਿਨੇ ਲਾਈਟ ਦੇਣੀ, ਕਿਸਾਨਾਂ ਨੂੰ ਨਹਿਰੀ ਪਾਣੀ ਦੇਣਾ, ਹੋਰ ਕਈ ਸਹੂਲਤਾਂ ਜਿਹੜੀਆਂ ਕਿ ਕਈਆਂ ਨਹੀਂ, ਉਹ ਵੀ ਸਹੂਲਤਾਂ ਪੂਰੀਆਂ ਕੀਤੀਆਂ। ਨਹੀਂ ਤੇ ਵੇਖੋ ਉਹ ਥਰਮਲ ਪਲਾਂਟ ਨੇ, ਉਹ ਕੋਲੇ ਦੀਆਂ ਖਾਨਾਂ ਨੇ, ਉਹ ਬਾਈ ਤੋਂ ਪਹਿਲਾਂ ਲਾਈਟ ਜਿਹੜੀ ਕਿਸਾਨਾਂ ਨੂੰ ਉਹ ਰਾਤ ਨੂੰ ਬਾਰਾਂ ਵਜੇ ਆਉਂਦੀ ਸੀ, ਤੇ ਜੇ ਕਿਤੇ ਫਾਲਟ ਪੈ ਜਾਣਾ ਦੋ ਤਿੰਨ ਘੰਟੇ ਲਾਈਟ ਬੰਦ ਰਹਿ ਜਾਣੀ, ਤੇ ਉਹ ਲਾਈਟ ਹੀ ਕਈ ਵਾਰ ਦੋ ਘੰਟੇ ਚਾਰ ਘੰਟੇ ਚੱਲਦੀ ਹੁੰਦੀ ਸੀ, ਰਾਤ ਬਰਾਤੇ ਵੀ ਵਾਰੀਆਂ ਸੁੱਕੀਆਂ ਲੰਘ ਜਾਣੀਆਂ। ਹੁਣ ਪਹਿਲੀ ਤੇ ਗੱਲ ਦਿਨੇ ਦਿਨੇ ਲਾਈਟ ਆਉਂਦੀ ਆ, ਰਾਤ ਨੂੰ ਵੀ ਚੌਵੀ ਘੰਟੇ ਕਈ ਵਾਰ ਚੱਲੀ ਜਾਂਦੀ ਖੇਤਾਂ ਵਾਲੀ ਲਾਈਟ। ਤੇ ਜੇ ਕਿਤੇ ਫਾਲਟ ਪਵੇ ਨਾ, ਉਹ ਜੇ ਦੋ ਘੰਟੇ ਵੀ ਲਾਈਟ ਬੰਦ ਹੋਵੇ, ਢਾਈ ਘੰਟੇ ਉਹਦੇ ਵੱਟੇ ਉਹਦੇ ਇਵਜ ਦੇ ਵਿੱਚ ਲਾਈਟ ਮਿਲਦੀ ਆ। ਨਹਿਰੀ ਪਾਣੀ ਵਾਧੂ ਮਿਲਣ ਲੱਗ ਪਿਆ। ਕਿਸਾਨਾਂ ਦੀ ਜਿਹੜੀ ਡਿਊਟੀ ਸੀ ਨਾ, ਉਹ ਜਿਵੇਂ ਮੁਲਾਜ਼ਮ ਜਾਂਦੇ ਆ ਆਪਦੀ ਨੌਕਰੀ ਤੇ ਦਿਨੇ ਦਿਨੇ, ਉਵੇਂ ਕਿਸਾਨ ਦਿਨੇ ਸੱਤ ਅੱਠ ਵਜੇ ਖੇਤ ਜਾਂਦਾ, ਸੂਰਜ ਚੜ੍ਹੇ ਤੋਂ ਆਪਦੀ ਮੋਟਰ ਛੱਡਦਾ ਤੇ ਸ਼ਾਮਾਂ ਨੂੰ ਪੰਜ ਵਜੇ ਨੂੰ ਆਪਦੀ ਪੈਲੀ ਭਰ ਕੇ ਤੇ ਮੋਟਰ ਬੰਦ ਕਰਕੇ ਆਪਦੇ ਘਰੇ ਆ ਜਾਂਦਾ। ਤੇ ਹੋਰ ਵੀ ਜੇ ਆਪਾਂ ਗੱਲ ਕਰਨ ਲੱਗੀਏ, ਇਹ ਸਰਕਾਰ ਦੇ ਵਿੱਚ ਜਿਹੜੀਆਂ ਸ਼ਹੀਦਾਂ ਦੇ ਸੁਪਨੇ ਸੀ ਵੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਬਾਬਾ ਸਾਹਿਬ ਬਾਬਾ ਭੀਮ ਰਾਓ ਅੰਬੇਦਕਰ ਜੀ ਜਿਹੜੇ ਸਾਡੇ ਸੰਵਿਧਾਨ ਦੇ ਨਿਰਮਾਤਾ ਨੇ, ਉਹਨਾਂ ਦਾ ਵੀ ਸੁਪਨਾ ਇਹੋ ਹੀ ਵੀ ਜਿਹੜੀ ਨੌਕਰੀ ਆ ਉਹ ਮੈਰਿਟ ਦੇ ਆਧਾਰ ਤੇ ਮਿਲੇ, ਪੜ੍ਹੇ ਲਿਖੇ ਬੱਚੇ ਨੂੰ ਨੌਕਰੀ ਮਿਲੇ ਤੇ ਮੈਰਿਟ ਬਣੇ, ਜਿਹੜਾ ਬੱਚਾ ਨੰਬਰ ਵੱਧ ਲਵੇ, ਜਿਹੜਾ ਬੱਚਾ ਟੈਸਟ ਪਾਸ ਕਰੇ ਉਸ ਬੱਚੇ ਨੂੰ ਨੌਕਰੀ ਮਿਲੇ।
ਸ਼ਹੀਦ ਆਜਮ ਸਰਦਾਰ ਭਗਤ ਸਿੰਘ ਉਹਨਾਂ ਦੇ ਸੁਪਨੇ, ਬਾਬਾ ਸਾਹਿਬ ਬਾਬਾ ਭੀਮ ਰਾਓ ਅੰਬੇਦਕਰ ਜੀ ਦੇ ਸੁਪਨੇ, ਇਹ ਸੁਪਨੇ ਤਾਂ ਹੀ ਪੂਰੇ ਹੋਏ ਆ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ। ਹੁਣ ਮੈਰਿਟ ਦੇ ਆਧਾਰ ਤੇ ਨੌਕਰੀਆਂ ਮਿਲਦੀਆਂ। ਨਹੀਂ ਤੇ ਆਪਾਂ ਬਾਈ ਤੋਂ ਪਿੱਛੇ ਚੱਲ ਜਾਈਏ, ਪਿਛਲਾ ਜਿਹੜੇ ਅਖਬਾਰ ਆ ਜਾਂ ਪਿਛਲੇ ਸੋਸ਼ਲ ਮੀਡੀਆ ਤੇ, ਕਿਉਂਕਿ ਫੋਨ ਤੇ ਸਾਰਾ ਪੁਰਾਣਾ ਨਿਕਲ ਆਉਂਦਾ, ਉਹ ਕੱਢ ਲਈਏ, ਕਿਤੇ ਕੋਈ ਭਰਤੀ ਨਿਕਲੀ, ਉਹ 'ਚ ਇਹ ਹੋ ਗਿਆ ਪੇਪਰ ਲੀਕ ਹੋ ਗਿਆ, ਭਰਤੀ ਰੱਦ। ਕਿਤੇ ਰੌਲਾ ਪੈ ਗਿਆ ਫਲਾਣੇ ਅਫਸਰਾਂ ਨੂੰ ਪੈਸੇ ਦੇ ਤੇ ਉਹ ਰੌਲਾ ਪੈ ਗਿਆ ਤੇ ਭਰਤੀ ਰੱਦ। ਆ ਚਾਰ ਸਾਲ ਤੋਂ ਵੱਧ ਸਮਾਂ ਲੰਘ ਗਿਆ ਸਰਕਾਰ ਬਣੀ ਨੂੰ, ਨਾ ਕੋਈ ਪੇਪਰ ਲੀਕ ਹੋਇਆ, ਨਾ ਕੋਈ ਪੇਪਰ ਰੱਦ ਹੋਇਆ ਤੇ ਨਾ ਕੋਈ ਭਰਤੀ ਰੱਦ ਹੋਈ, ਨਾ ਕਿਤੇ ਕਿਸੇ ਅਫਸਰ ਨੂੰ ਕੋਈ ਰੌਲਾ ਪਿਆ ਵੀ ਪੈਸੇ ਦੇ ਕੇ ਕਿਸੇ ਨੇ ਨੌਕਰੀ ਲਈ ਆ। ਕੋਈ ਇਸ ਤਰ੍ਹਾਂ ਦਾ ਰੌਲਾ ਨਹੀਂ ਪਿਆ, ਕਿਉਂਕਿ ਇਹ ਸਰਕਾਰ ਆਮ ਲੋਕਾਂ ਦੀ ਸਰਕਾਰ ਆ ਤੇ ਜਿਹੜੇ ਬੱਚੇ ਇੰਟੈਲੀਜੈਂਟ ਆ, ਜਿਨ੍ਹਾਂ ਵੱਧ ਪੜ੍ਹਾਈ ਕੀਤੀ, ਉਹਨਾਂ ਨੂੰ ਨੌਕਰੀਆਂ ਮਿਲਦੀਆਂ ਪਈਆਂ। ਤੇ ਆ ਹੁਣ ਜਿਹੜਾ ਅੱਡੇ ਦੀ ਅੱਗੇ ਵੀ ਚਲੋ ਚੈਕਿੰਗ ਕਰਦੇ ਰਹੀਦਾ, ਅੱਜ ਵੀ ਅੱਡਿਆਂ ਦੀ ਬੱਸਾਂ ਦੇ ਵਿੱਚ ਸਵਾਰੀਆਂ ਦੀਆਂ ਮੁਸ਼ਕਲਾਂ ਸੁਣੀਆਂ। ਇਹਦੇ ਨਾਲ ਇੱਕ ਤੇ ਜਿਹੜੇ ਡਰਾਈਵਰ ਤੇ ਕੰਡਕਟਰ ਉਹਨਾਂ ਨੂੰ ਪਤਾ ਲੱਗਦਾ ਰਹਿੰਦਾ ਵੀ ਸਾਡੇ ਜਿਹੜੇ ਆਗੂ ਆ, ਸਾਡੇ ਲੀਡਰ ਨੇ, ਉਹ ਸਮੇਂ-ਸਮੇਂ ਤੇ ਸਵਾਰੀਆਂ ਨੂੰ ਪੁੱਛਦੇ ਦੱਸਦੇ ਰਹਿੰਦੇ ਆ, ਉਹ ਵੀ ਸਹੀ ਚੱਲਣਗੇ ਤੇ ਲੋਕਾਂ ਨੂੰ ਵੀ ਮਾਣ ਹੋਊ ਵੀ ਜੇ ਕੋਈ ਪਰੇਸ਼ਾਨੀ ਆ, ਅਸੀਂ ਆਪਦੀ ਸਰਕਾਰ ਨੂੰ, ਆਪਦੇ ਲੀਡਰਾਂ ਨੂੰ, ਆਪਦੇ ਆਗੂਆਂ ਨੂੰ ਜੇ ਕੋਈ ਦਿੱਕਤ ਹੈਗੀ ਅਸੀਂ ਦੱਸ ਸਕਦੇ ਆ। ਇਹਦੇ ਨਾਲ ਆਮ ਲੋਕਾਂ ਦਾ ਮਨੋਬਲ ਵੱਧਦਾ ਆ ਵੀ ਸਾਨੂੰ ਸਾਡੇ ਭਰਾ, ਸਾਡੇ ਆਗੂ ਸਾਨੂੰ ਬੱਸਾਂ 'ਚ ਮਿਲਣ ਆਉਂਦੇ ਆ। ਤੇ ਅੱਗੇ ਵੀ ਸਮੇਂ-ਸਮੇਂ ਤੇ ਇਸ ਤਰ੍ਹਾਂ ਚੈਕਿੰਗ ਕਰੀਦੀ ਆ, ਬੱਸਾਂ ਦੇ ਵਿੱਚ ਸਵਾਰੀਆਂ ਨੂੰ ਜੇ ਕੋਈ ਦਿੱਕਤ ਆਵੇ ਉਹਨੂੰ ਹੱਲ ਵੀ ਕਰੀਦਾ। ਜਿਹੜੇ ਕੋਈ ਜਿੱਥੇ ਆਪਾਂ ਨੂੰ ਪਤਾ ਲੱਗਦਾ, ਹੁਣ ਪੀਆਰਟੀਸੀ ਦੇ ਅੱਡਾ ਇੰਚਾਰਜ ਹੀ ਇਹ ਕਹਿੰਦੇ ਵੀ ਸਾਨੂੰ ਦਫ਼ਤਰ ਚਾਹੀਦਾ, ਜੀਐਮ ਸਾਹਿਬ ਨੂੰ ਕਿਹਾ ਵੀ ਇਹਨਾਂ ਨੂੰ ਦਿਓ ਦਫ਼ਤਰ, ਦਫ਼ਤਰ 'ਚ ਬਹਿਣ। ਇੱਕ ਕੋਈ ਰੋਡ ਬੰਦ ਆ, ਉਹਦਾ ਕਰਕੇ ਟ੍ਰੈਫਿਕ ਦੀ ਪਰੇਸ਼ਾਨੀ ਆਉਂਦੀ ਆ, ਉਹ ਟ੍ਰੈਫਿਕ ਪੁਲਿਸ ਵਾਲੇ ਫਿਰ ਜਦੋਂ ਜ਼ਿਆਦੀਆਂ ਬੱਸਾਂ ਜੁੜ ਜਾਂਦੀਆਂ ਚਲਾਨ ਕਰਦੇ ਆ। ਉਹ ਜੀਐਮ ਸਾਹਿਬ ਉਹ ਵੀ ਰਸਤਾ ਖੋਲ ਦਿਓ ਜੀ, ਜੇ ਨਹੀਂ ਕੋਈ ਪਰੇਸ਼ਾਨੀ ਆਉਂਦੀ ਰਸਤਾ ਖੋਲੋ, ਜਿਹੜਾ ਨਾਲੇ ਭੀੜ ਨਾ ਹੋਊ, ਇੱਕ ਰਸਤੇ ਜਾਈ ਜਾਣਗੀਆਂ ਬੱਸਾਂ, ਦੂਜੇ ਰਸਤੇ ਵਾਪਸ ਜਾਈ ਜਾਣਗੀਆਂ। ਹਾਂਜੀ, ਹਾਂ, ਚੈੱਕ ਕਰਕੇ ਚਲਾ ਦਿਓ ਤੇ ਬਾਕੀ ਇਹਨਾਂ ਨੂੰ ਦਿਓ ਦਫ਼ਤਰ ਵੀ। ਬਾਕੀ ਜੇ ਕਿਸੇ ਮੁਲਾਜ਼ਮ ਨੂੰ ਕੋਈ ਦਿੱਕਤ ਆ ਜਾਂ ਕਿਸੇ ਪੰਜਾਬ ਦੇ ਤਿੰਨ ਸਵਾ ਤਿੰਨ ਕਰੋੜ ਦੀ ਆਬਾਦੀ, ਕਿਸੇ ਨੂੰ ਵੀ ਕੋਈ ਪਰੇਸ਼ਾਨੀ ਆ, ਅਸੀਂ ਉਹ ਹੱਲ ਕਰਨ ਦੇ ਪਾਬੰਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।